ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਰਤਨਹੇੜੀ ਫਾਟਕ ਪਾਰ ਭਗਤਾਂ ਵੱਲੋਂ ਪਕੋੜੇ ਅਤੇ ਚਾਹ ਪਾਣੀ ਦਾ ਲੰਗਰ ਲਗਾਇਆ ਗਿਆ। ਸਵੇਰੇ 7 ਵਜੇ ਤੋਂ ਸਟਾਰਟ ਹੋ ਕੇ ਇਹ ਲੰਗਰ ਦੇਰ ਰਾਤ ਤੱਕ ਚੱਲਦਾ ਰਿਹਾ, ਜਿਸ ਵਿੱਚ ਅਨੁਰਾਗ ਗਰਗ, ਸ਼ੇਰ ਸਿੰਘ, ਗੁਰਜੀਤ ਸਿੰਘ, ਸੁਖਦੇਵ ਸਿੰਘ, ਗੁਰਦੀਪ ਸਿੰਘ, ਸੁਖਵਿੰਦਰ ਸਿੰਘ, ਕੁਲਦੀਪ ਸਿੰਘ ਰਾਜਾ, ਨਿਰਮਲ ਸਿੰਘ, ਚਿਰਾਗ, ਸੰਜੇ ਆਦਿ ਭਗਤਾਂ ਨੇ ਆਪਣਾ ਯੋਗਦਾਨ ਪਾ ਕੇ ਇਹ ਲੰਗਰ ਲਗਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸ਼ੇਰ ਸਿੰਘ ਹੈ ਜੀ। ਮੈਂ ਇੱਥੇ ਆਜ਼ਾਦ ਨਗਰ 5 ਨੰਬਰ ਵਾਰਡ ਦਾ ਵਸਨੀਕ ਹਾਂ। ਅਸੀਂ ਇਹ ਜੋ ਲੰਗਰ ਦੀ ਸੇਵਾ ਲਾਈ ਹੈ, ਇਹ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਲਗਾਈ ਹੈ। ਇਹ ਅਸੀਂ ਪਿਛਲੇ ਕੁਝ ਸਾਲਾਂ ਤੋਂ ਲਾਉਂਦੇ ਆ ਰਹੇ ਹਾਂ ਤੇ ਇਹ ਅਸੀਂ ਜੋ ਲੰਗਰ ਲਗਾ ਰਹੇ ਹਾਂ, ਸਾਡੇ ਸਮੂਹ ਜੋ ਹੈਗੇ ਨੇ, ਮੁਹੱਲਾ ਨਿਵਾਸੀ ਨੇ, ਸਾਡੇ ਦੋਸਤ ਨੇ, ਦੁਕਾਨਦਾਰ ਨੇ ਤੇ ਵਾਰਡ ਦੇ ਜਿੰਨੇ ਵੀ ਮਿੱਤਰ ਨੇ ਸਾਡੇ, ਉਹਨਾਂ ਦੀ ਸਹਾਇਤਾ ਦੇ ਨਾਲ ਅਸੀਂ ਲਗਾਉਂਦੇ ਹਾਂ। ਤੇ ਇਹ ਕੁਝ ਸਮਾਂ ਪਹਿਲਾਂ ਵੀ ਅਸੀਂ ਲਗਾਉਂਦੇ ਸੀ, ਵਿਚਲੇ 2 ਕੁ ਸਾਲ ਅਸੀਂ ਨਹੀਂ ਲਗਾਇਆ ਸੀਗਾ ਤੇ ਹੁਣ ਪਿਛਲੇ 3 ਸਾਲ ਤੋਂ ਅਸੀਂ ਫਿਰ ਇਹ ਕੰਟੀਨਿਊ ਕੀਤਾ। ਇਹ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਮੁੱਖ ਰੱਖਦੇ ਹੋਏ ਇਹ ਲੰਗਰ ਅਸੀਂ ਲਗਾਉਂਦੇ ਹਾਂ। ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਹ ਲੰਗਰ ਜੀ ਤਕਰੀਬਨ 7-8 ਸਾਲ ਤੋਂ ਲਗਾ ਰਹੇ ਹਾਂ ਤੇ ਦੋਸਤ ਮਿੱਤਰ ਦੁਕਾਨਦਾਰਾਂ ਦੀ ਸਹਾਇਤਾ ਨਾਲ ਅਸੀਂ ਇਹ ਲੰਗਰ ਲਗਾ ਰਹੇ ਹਾਂ। ਆਹ ਸਾਹਿਬਜ਼ਾਦਿਆਂ ਦੀ ਸ਼ਹੀਦੀ, ਮਾਤਾ ਗੁਜਰ ਕੌਰ ਜੀ ਦੀ ਸ਼ਹੀਦੀ ਦੀ ਸ਼ਹਾਦਤ ਨੂੰ ਰੱਖਦੇ ਹੋਏ ਅਸੀਂ ਇਹ ਲੰਗਰ ਦੀ ਸੇਵਾ ਨਿਭਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।